ਬਿੰਦਰ ਸਿੰਘ ਨਾਮਾ ਜੀ ਖੇੜੀ ਚੰਦਵਾ ਪਿੰਡਾ ਜੀ ਸੰਗਰੂਰ ਜ਼ਿਲ੍ਹਾ ਜੀ ਕਿਹੜਾ ਫੀਲ ਲੈ ਕੇ ਆਓ ਕਿਸ ਤਰ੍ਹਾਂ ਦਾ ਝਾੜ 1509 ਝੋਨਾ ਲੈ ਕੇ ਆਇਆ ਜੀ ਝਾੜ ਪਿਛਲੇ ਸਾਲ 25 ਤੋਂ 30 ਕੁਇੰਟਲ ਦਾ ਸੀ ਐਤਕੀ 15 ਤੋਂ 20 ਕੁਇੰਟਲ ਦਾ ਬਾਰਸ਼ ਜ਼ਿਆਦਾ ਹੋਣ ਕਰਕੇ ਜੀ ਮੌਸਮ ਖਰਾਬ ਕਰਕੇ ਥੋੜਾ ਝਾੜ ਦਾ ਫਰਕ ਹੈ ਜੀ ਰਹਿਿੰਦਾ ਹੁੰਦਾ ਸਰਕਾਰ ਰੇਟ 'ਚ ਬਹੁਤ ਜ਼ਿਆਦਾ ਮਾਰ ਪੈ ਰਹੀ ਹੈ ਜੀ ਜੇ ਰੇਟ ਇਹਦਾ 37-3800 ਮਿਲੇ ਜੀ ਫਿਰ ਇਹ ਉਚਾ ਦੇ ਬਰਾਬਰ ਹੋਵੇ ਹੁਣ ਇਹਦਾ ਰੇਟ ਮਿਲਦਾ ਜੀ 2900 2800 ਜਦੋਂ ਝੋਨਾ ਲੈ ਕੇ ਆਇਆ ਇਹ ਸ਼ੁਰੂ ਹੋਇਆ ਤੇ ਜੀ ਉਦੋਂ ਦੇ 3400 ਦਾ ਰੇਟ ਸੀਗਾ ਹੁਣ 100-100 ਰੋਜ਼ ਬੈਕ-ਬੈਕ ਆਉਂਦਾ ਜਾਂਦਾ ਜੀ ਤੇ ਦਿਨੋਂ ਦਿਨ ਘਟਦਾ ਜਾਂਦਾ ਜੀ ਇਹ ਸਰਕਾਰ ਨੂੰ ਪੀਐਮ ਸਾਹਿਬ ਨੂੰ ਸੀਐਮ ਸਾਹਿਬ ਨੂੰ ਸੋਚਣਾ ਚਾਹੀਦਾ ਜੀ ਇਹਦੇ ਬਾਰੇ ਜੇ ਕਿਸਾਨ ਬਚਾਉਣੇ ਨੇ ਤਾਂ ਥੋੜਾ ਬਹੁਤਾ ਬੋਨਸ ਦੇਣ ਤਾਂ ਇਹ ਵਸਪਤੀ ਗਾਹ ਨੂੰ ਲੱਗੂ ਜੀ ਨਹੀਂ ਵਸਪਤੀ ਦੇ ਇਸ ਲੋਟ ਤਾਂ ਬਹੁਤ ਬੰਦਾ ਹਾਲਾ ਜੀ ਗਾਹ ਨੂੰ ਫਾਇਦੇ ਬਹੁਤ ਨੇ ਜੀ ਇੱਕ ਤਾਂ ਇਹਦੇ ਨਾਲ ਅੱਗ ਨਹੀਂ ਲਾਉਣੀ ਪੈਂਦੀ ਜੀ ਇਹ ਤਾਂ ਫਾਇਦੇ ਖੁੰਦ ਘਟ ਹੁੰਦੀ ਹੈ ਜੀ ਅੱਗ ਦੀ ਲੋੜ ਨਹੀਂ ਪੈਂਦੀ ਤੇ ਪਾਣੀ ਦੀ ਬਚਤ ਹੈ ਜੀ ਪਾਣੀ ਦੀ ਬਚਤ ਖਾਸੀ ਹੁੰਦੀ ਹੈ ਇਹਦੇ ਨਾਲ ਸਾਰੀ 85 ਦਿਨਾਂ ਚ ਵੱਢੀ ਜਾਂਦੀ ਹੈ ਜੀ ਉਹਦਾ ਬਹੁਤ ਫਾਇਦਾ ਹੈ ਕੀ ਕਰਨਾ ਚਾਹੀਦਾ ਸਰਕਾਰ ਸਰਕਾਰ ਨੂੰ ਇਹਦੇ ਤੇ ਰੇਟ ਦੇਣਾ ਚਾਹੀਦਾ ਜੀ ਮੇਨ ਮੁੱਦਾ ਤੇ ਹੀ ਹੈ ਕਿ ਕਿਸਾਨਾਂ ਨੂੰ ਬਚਾਉਣ ਵਾਸਤੇ ਬੌਨਸ ਦੇਣਾ ਚਾਹੀਦਾ ਜੀ ਬੌਨਸ ਥੋੜਾ ਦੇਣ ਬਹੁਤਾ ਦੇਣ ਦੇਣ ਦੀ ਜ਼ਰੂਰਤ ਆਏਗਾ ਹਨੂ ਪਛਪਤੀ ਲੱਗੂਗੀ ਨਹੀਂ ਇਸ ਲੋਟ ਪਛਪਤੀ ਲੱਗਣੀ ਨਹੀਂ ਜੀ ਸਰਕਾਰ ਪੂਛਿਆ ਤੋਂ ਰੋਕ ਰਹੀ ਹੈ ਸਾਨੂੰ ਮਜਬੂਰੀ ਕਰ ਨੂੰ ਲਾਉਣੀ ਪੈ ਰਹੀ ਹੈ ਜੀ ਉਹਦਾ ਰੈਂਟ ਫੋਨ ਬਹੁਤ ਵੱਧਾ ਉਹਦੇ ਤੇ ਅੱਗ ਲਾਉਣੀ ਪੈਂਦੀ ਹੈ ਜੀ ਉਹ ਵਿੱਚ ਵਾਹੀ ਨਹੀਂ ਜਾਂਦੀ ਇਹਦੀ ਰੈਂਡ ਖੁੰਦ ਵਿੱਚ ਵਾਹੀ ਜਾਂਦੀ ਜੇ ਟਾਈਮ ਸਾਡੇ ਕੋਲੇ ਖੁੱਲਾ ਹੁੰਦਾ ਉਹਦੇ ਵੀਰੇ ਟਾਈਮ ਸਾਡੇ ਕੋਲੇ ਬਿਲਕੁਲ ਨਹੀਂ ਹੁੰਦਾ ਜੀ ਕਣਕ ਬੀਜਣੀ ਪੈਂਦੀ ਨਾਲ ਦੀ ਨਾਲ ਇਸ ਕਰਕੇ ਇਹੀ ਮੰਗਾ ਜੀ ਪੀਐਮ ਸਾਹਿਬ ਨੂੰ ਪੀਐਮ ਸਾਹਿਬ ਨੂੰ ਵੀ ਇਹਦੇ ਪੁਆਇੰਟ ਦਿੱਤਾ ਜਾਵੇ ਜੀ ਜੁਰਗੁਰਪਤ ਇਹ ਨਾਮਾ ਕਿਹੜਾ ਬੰਦਾ ਲੋ ਮੇਰਾ ਭਗਮਾਨ ਸਿੰਘ ਬੀਕੇ ਜੂ ਡਕਾਉਂਦਾ ਬਲਾਕ ਨਾਬੇ ਦਾ ਮਸਜਦਰੀ ਇਹ ਕਿਹ ਕਿਸ ਤਰ੍ਹਾਂ ਦੇ ਹਲਾਤ ਨੇ ਕਿਹੜਾ ਬੀਵੀ ਲੱਗਿਆ ਅਸੀਂ ਜਿਹਦੀ ਲੈ ਰਹੇ ਹਾਂ ਇਹ 1509 ਕੀ ਝਾੜ ਕਿੰਨਾ ਦੁੱਧੋ 1509 ਪਹਿਲੇ ਸਟਾਰਟ ਹੋਈ ਅੱਜ ਦੁੱਧ ਦਾ ਰੇਟ 34-3500 ਰੁਪਿਆ ਵੇਚੀ ਦੀ ਜਦੋਂ ਕਿਸਾਨਾਂ ਦੀ ਜੀ ਦੀ 1509 ਮੰਡੀ ਦੇ ਵਿੱਚ ਆਉਣ ਲੱਗੀ ਇਹਦਾ ਰੇਟ 2400 ਤੋਂ ਲੈ ਕੇ 2800 ਤੱਕ ਦਾ ਰੇਟ ਆ ਗਿਆ ਅੱਛਾ ਜੱਟਾਂ ਦੀ ਬਹੁਤ ਸਾਰੀ ਲੁੱਟ ਹੋ ਰਹੀ ਆ ਵਪਾਰੀ ਵਰਗ ਬਹੁਤ ਲੁੱਟ ਕਰ ਰਿਹਾ ਇਹਦਾ ਰੇਟ 34-3500 ਰੁਪਿਆ ਹੋਣਾ ਚਾਹੀਦਾ ਇਹ ਹੜਾਂ ਦੀ ਪੀੜ ਤੇ ਮਾਰ ਇਹਦਾ ਝਾੜ ਜਿਹੜਾ 15 ਤੋਂ 18 ਕੁਆਂਟ ਤੋਂ ਰਹਿ ਗਿਆ ਅੱਛਾ ਇਹ 25 ਗੰਢਲ ਝਾੜਾ ਉਹ ਠਾ 15 ਤੋਂ 18 ਗੰਢਲ ਝਾੜਾ ਰਿਹਾ ਨੁਕਸਾਨ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਕਿਸਾਨ ਦਾ ਬਹੁਤ ਨੁਕਸਾਨ ਹੋ ਰਿਹਾ ਜੀ ਬਹੁਤ ਇਹਨੂੰ ਆਪਣੇ ਗਵਰਨਮੈਂਟ ਨੂੰ ਇਹ ਦੇ ਆਪਣੇ ਐਮਸੀ ਐਮਐਸਪੀ ਦੇਣੀ ਚਾਹੀਦੀ ਹੈ ਜ਼ਰੂਰ ਜੀ ਤਾਂ ਆਹ ਰਹਾ ਉਹ ਬਾਂਸਪਤੀ ਚੋਂ ਨਾਲ ਲੱਗੂ ਉਹਦੀ ਪ੍ਰਾਲੀ ਕੱਟ ਹੁੰਦੀ ਆ ਇਹਨੂੰ ਅਗਲੀ ਲਾਈ ਜਾਂਦੀ ਖੇਤਾਂ ਦੇ ਵਿੱਚ ਬਾਹੀ ਕਰੀ ਜਾਂਦੀ ਹੈ ਜੀ ਠੀਕ ਹੈ ਜੀ ਇਹਦੇ ਕਿਤਨਾ ਦੇ ਰੇਸ ਕੇ ਜਿਹੜਾ ਬਾਸਮ ਦੀ ਲੈ ਕੇ ਆਇਆ ਹਾਂ ਹਾਂਜੀ ਹਾਂ ਇਹ ਆਲਓਜ਼ਰ ਦੇਖੀ ਤਾਂ ਜਿਹੜੇ ਇਹਦਾ ਘਾੜ ਕਿੰਨਾ ਘਟਿਆ ਸਾਰੇ ਦਾ ਦੇਖੋ ਜੀ ਦੱਸ ਰਹੇ ਨੇ ਸਾਰੇ ਹੀ ਤਕਰੀਬਨ ਸਭ ਦਾ ਹੀ ਘਟਾ ਹੈ ਹੈਗਾ ਆਪਣਾ 15 ਪਹਿਲਾਂ 25 25 ਦਾ 17 18 ਦਾ 3 4 ਕਿ ਮਾਟਰ ਵਿੱਚੇ ਮੰਗਰ ਫਰਕ ਪੈਂਦਾ ਜੀ ਕੀ ਹੋਣਾ ਚਾਹੀਦਾ ਕਿੰਤਰਾਂ ਦੇ ਕਿਸਾਨ ਕਿਵੇਂ ਬਚੂਗਾ ਜੀ ਕਿਹ ਜੀ ਪਾਲਸੀ ਚਾਹੀਦੀ ਹੈ ਕੋਲ ਸਿਤਾ ਜੀ ਇਹਦਾ ਆਪਾਂ ਨੂੰ ਰੇਟ ਫਿਕਸ ਚਾਹੀਦਾ। ਇਹ ਬਾਕੀ ਜਿਹੜੇ ਦਾਲਾ ਨੇ ਜਾਂ ਹੋਰ ਉਹ ਵੀ ਚੀਜ਼ਾਂ। ਹਾਂ ਉਹ ਵੀ ਚੀਜ਼ਾਂ ਜੀ ਜਿਵੇਂ ਦੀ ਕਾਸਤਾ ਆਪਣੇ ਇਧਰ ਬਾਸਪਤੀ ਦੀ ਧੋਨੇ ਦੀ ਵੱਧ ਹੋ ਰਹੀ ਆ ਹੁਣ ਜੀ ਆਪਣੇ ਨਾਬੇ ਏਰੀਆ ਚ। ਇਹਦਾ ਵੀ ਰੇਟ ਚਾਹੀਦਾ ਜੀ ਜੇ ਫਿਕਸ ਹੋਵੇ ਤਾਂ ਵੱਧ ਲਾਉਣ ਪਾਸੇ ਪਾਣੀ ਦੀ ਬਚਤ ਦੇ ਨਾਲ ਟਾਈਮ ਘੱਟ ਲੈਂਦੀ ਐ। ਹੋਰ ਦਾਲਾ ਨੇ ਜਾਂ ਹੋਰ ਐਮਐਸਟੀ ਸਾਰੀਆਂ ਚੀਜ਼ਾਂ ਦੀ 23 ਫਸਦੀ। ਹਾਂ ਚਾਹੀਦੀ ਆ ਜੀ ਬਾਕੀ ਦੀ ਵੀ ਚਾਹੀਦੀ ਆ ਉਹ ਵੀ। ਏਰੀਆ ਵੰਡਿਆ ਜਾਵੇ ਜੇ ਦਾਲਾਂ ਦੀ ਹੈ ਗੁੰਗੀ ਦੀ ਜਾਂ ਐਸਪੀ ਹੋਵੇ ਹੋਰ ਹੋਵੇ ਤਾਂ ਉਧਰ ਵੀ ਰਕਬਾ ਜਾਵੇ ਤੇ ਇਧਰੋਂ ਘਟੇ ਮੁੱਖ ਮੰਤਰੀ ਨੂੰ ਪੰਜਾਬ ਸਰਕਾਰ ਨੂੰ ਕੀ ਕਹਾਂਗੇ ਯਾਰ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਤੋਂ ਇਹੀ ਹੈ ਜੀ ਅਪੀਲ ਸਰਕਾਰ ਦੀ ਜਬਦੀ ਵੀ ਤੁਹਾਨੂੰ ਬੌਂਸ ਦਿੱਤਾ ਜਾਵੇ ਮੇਰਾ ਮੋਟਾ ਕੋਈ ਮਦਦ ਕੀਤੀ ਜਾਵੇ ਬੌਂਸ ਤੋਂ ਜਿਹੜੀ ਹੈ ਕੇਂਦਰ ਸਰਕਾਰ ਨੂੰ ਵੀ ਮਦਦ ਕਰਨ ਦੀ ਚਾਹੀਦੀ ਹੈ ਆਪਣੇ ਪੰਜਾਬ ਸਰਕਾਰ ਦੀ ਸਰਕਾਰ ਸਰਕਾਰ ਦਾ ਕੋਈ ਨਾ ਕੋਈ ਮਦਦ ਕਰਤਾ ਦੇ ਦੇ